ਕਾਫੀ ਸਾਰੀਆਂ AI ਦੇ ਨਾਲ ਟੈਕਨੀਕਸ ਆ ਗਈਆਂ, ਬਟ ਜਿਹੜਾ ਬਰੇਲ ਸਿਸਟਮ ਹੈ, ਉਹਦੇ ਵਿੱਚ ਬਰੇਲ ਲਿਪੀ ਹੈ, ਬਾਕੀ ਸਿਲੇਬਸ ਹੈ ਜਿਹੜਾ ਉਹ ਸੇਮ ਹੀ ਰਹਿੰਦਾ ਹੈਗਾ ਨੋਰਮਲ ਬੱਚਿਆਂ ਲਈ ਵੀ, ਬਲਾਈਂਡ ਬੱਚਿਆਂ ਲਈ ਵੀ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਜਿਵੇਂ ਗੌਰਮੈਂਟ ਵੱਲੋਂ ਵੀ ਸਕੂਲਸ ਦੇ ਵਿੱਚ ਵੀ ਜਿਹੜੀਆਂ ਵੋਇਸ ਨਾਲ ਰਿਲੇਟਡ ਟੈਕਨੋਲੋਜੀਜ਼ ਨੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਯੂਨੀਵਰਸਿਟੀ ਦੇ ਵਿੱਚ ਵੀ ਜਿਹੜੀਆਂ ਈ ਲਾਇਬ੍ਰੇਰੀਜ਼ ਚੱਲ ਰਹੀਆਂ ਨੇ, ਔਰ ਇਹਦੇ ਵਿੱਚ ਵੀ ਬੇਸਿਕਲੀ ਜਿਹੜਾ ਬਲਾਈਂਡ ਬੱਚੇ ਨੇ, ਉਹ ਵੀ ਇਸ ਤੋਂ ਕਾਫੀ ਸਪੋਰਟ ਲੈਂਦੇ ਆ। 2006 ਦੇ ਵਿੱਚ ਜਿਹੜੀਆਂ ਕਾਮਨਵੈਲਥ ਗੇਮਸ ਹੋਈਆਂ ਸੀ ਆਸਟ੍ਰੇਲੀਆ ਦੇ ਵਿੱਚ, ਮੈਲਬੌਰਨ ਦੇ ਵਿੱਚ, ਉੱਥੇ ਮੈਂ ਇੰਡੀਆ ਨੂੰ ਜਿਹੜਾ ਰਿਪਰੈਜ਼ੈਂਟ ਕੀਤਾ। ਔਰ ਮੇਰਾ ਜਿਹੜਾ ਈਵੈਂਟ ਸੀਗਾ, ਉਹ ਅਥਲੈਟਿਕ ਦੇ ਵਿੱਚ 100 ਮੀਟਰ ਰੇਸ ਔਰ ਜੰਪ ਦੇ ਵਿੱਚ ਮੈਂ ਪਾਰਟੀਸਪੇਟ ਕਰਦਾ ਰਿਹਾ ਜੀ। ਆਪਣੇ ਸਟੇਟ ਲੈਵਲ ਜਾਂ ਨੈਸ਼ਨਲ ਲੈਵਲ ਦੇ ਉੱਤੇ ਤਾਂ ਕਾਫੀ ਸਾਰੇ ਜਿਹੜੇ ਮੈਡਲਸ ਲਿੱਤੇ ਨੇ। ਆਪਾਂ ਅੱਗੇ ਤਾਂ ਵੱਧ ਸਕਦੇ ਜੇ ਆਪਾਂ ਆਪਣੀ ਮਦਦ ਖੁਦ ਕਰਦੇ ਹਾਂ। ਸਾਰਾ ਹੀ ਸਮਾਜ ਆਪਣਾ ਤਾਂ ਅੱਗੇ ਵਧੇਗਾ ਜੇ ਆਪਾਂ ਸਿੱਖਿਆ ਪ੍ਰਤੀ ਅਵੇਅਰ ਹੋਈਏ ਔਰ ਨਾਲ ਦੀ ਨਾਲ ਹੀ ਆਪਾਂ ਜਿਹੜੇ ਹੋਰ ਜਿਹੜੇ ਵੋਕੇਸ਼ਨਲ ਕੋਰਸਿਸ ਨੇ, ਉਹਨਾਂ ਪ੍ਰਤੀ ਅਵੇਅਰ ਹੋਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਪਰਸਨ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਦੀ ਅੱਖਾਂ ਦੀ ਰੋਸ਼ਨੀ ਬਹੁਤ ਹੀ ਘੱਟ ਹੈ, ਯਾਨੀ ਕਿ ਉਹ ਨਾਮ ਮਾਤਰ ਹੀ ਹੈ, ਲੇਕਿਨ ਉਸਨੇ ਜ਼ਿੰਦਗੀ ਵਿੱਚ ਕਦੇ ਵੀ ਹੌਸਲਾ ਨਹੀਂ ਹਾਰਿਆ ਔਰ ਆਪਣੀ ਸਟੱਡੀ ਕੰਪਲੀਟ ਕੀਤੀ। ਸਟੱਡੀ ਕੰਪਲੀਟ ਕਰਨ ਤੋਂ ਬਾਵਜੂਦ ਉਸ ਤੋਂ ਬਾਅਦ ਦੇ ਵਿੱਚ ਉਹ ਇਸ ਟਾਈਮ ਸਰਕਾਰੀ ਹਾਈ ਸਮਾਰਟ ਸਕੂਲ ਦੇ ਵਿੱਚ as a principal, as a headmaster ਦੀ ਭੂਮਿਕਾ ਨਿਭਾ ਰਹੇ ਨੇ। ਤੋਂ ਮਿਲਵਾਉਣ ਜਾ ਰਹੇ ਹਾਂ ਉਹਨਾਂ ਦੀ ਜ਼ਿੰਦਗੀ ਦੇ ਖੱਟੇ ਮਿੱਠੇ ਤਜਰਬਿਆਂ ਦੇ ਬਾਰੇ, ਉਹ ਕੀ ਕਹਿੰਦੇ ਨੇ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਵਿਵੇਕ ਮੋਂਗਾ ਜੀ, ਜਿਹੜੇ ਸਰਾਭਾ ਨਗਰ ਸਰਕਾਰੀ ਹਾਈ ਸਮਾਰਟ ਸਕੂਲ ਦੇ ਵਿੱਚ ਪ੍ਰਿੰਸੀਪਲ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਦੀ ਜ਼ਿੰਦਗੀ ਦੇ ਤਜਰਬਿਆਂ ਦੇ ਬਾਰੇ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵਿਵੇਕ ਜੀ।
ਸਤਿ ਸ਼੍ਰੀ ਅਕਾਲ ਸਰ।
ਵਿਵੇਕ ਜੀ, ਸਾਨੂੰ ਸਭ ਤੋਂ ਪਹਿਲਾਂ ਤਾਂ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਵੱਲ ਵੇਖ ਕੇ, ਇਸ ਕਰਕੇ ਵੀ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਹਿੰਮਤ ਨਹੀਂ ਹਾਰੀ ਹੈਗੀ। ਜਿੱਥੇ ਕਿ ਲੋਕੀ ਇਸ ਜਗ੍ਹਾ 'ਤੇ ਆ ਕੇ ਹਿੰਮਤ ਹਾਰ ਜਾਂਦੇ ਨੇ, ਰੱਬ ਨੂੰ ਕੋਸਣ ਲੱਗ ਪੈਂਦੇ ਨੇ, ਆਪਣੀ ਕਿਸਮਤ ਨੂੰ ਕੋਸਣ ਲੱਗ ਪੈਂਦੇ ਨੇ। ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਐਜ਼ ਏ ਇੱਥੇ ਪ੍ਰਿੰਸੀਪਲ ਕਿੰਨਾ ਚਿਰ ਹੋ ਗਿਆ ਤੁਸੀਂ ਇਹ ਸੇਵਾ ਨਿਭਾਉਂਦਿਆਂ ਨੂੰ?
ਸਭ ਤੋਂ ਪਹਿਲਾਂ ਤੁਹਾਡਾ thanks ਜੀ ਕਿ ਤੁਸੀਂ ਇਸ ਗੱਲ ਨੂੰ ਪ੍ਰਮੋਟ ਕਰ ਰਹੇ ਹੋ ਕਿ ਜਿਹੜੇ ਇੱਕ ਹੈਂਡੀਕੈਪਟ ਵਿਅਕਤੀ ਨੇ, ਦਿਵਿਆਂਗ ਵਿਅਕਤੀ ਨੇ, ਉਹ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਸਟਰਗਲ ਕਰਕੇ ਅੱਗੇ ਵੱਧ ਸਕਦੇ ਨੇ ਜਾਂ ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਮੋਟੀਵੇਟ ਕਰਕੇ, ਉਹਨਾਂ ਨੂੰ ਹੌਸਲਾ ਅਫਜ਼ਾਈ ਕਰਕੇ ਅੱਗੇ ਵੱਲ ਜਿਹੜਾ ਆਪਾਂ ਰਾਹ ਦਿਖਾ ਸਕਦੇ ਹਾਂ। ਬਾਕੀ ਜਿੱਥੋਂ ਤੱਕ ਗੱਲ ਰਹੀ ਸਰਕਾਰੀ ਹਾਈ ਸਮਾਰਟ ਸਕੂਲ ਸਰਾਭਾ ਨਗਰ ਦੇ ਵਿੱਚ ਮੈਂ ਨਵੰਬਰ 2022 ਦੇ ਇੱਥੇ ਪੋਸਟਡ ਹਾਂ ਔਰ ਇੱਥੇ ਮੈਂ ਉਦੋਂ ਤੋਂ ਹੀ ਐਜ਼ ਏ ਹੈਡਮਾਸਟਰ ਜੋਬ ਕਰ ਰਿਹਾ ਜੀ।
ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਜਿਹੜੀ ਤੁਹਾਡੀ ਇਹ ਦ੍ਰਿਸ਼ਟੀ ਜਾਂ ਅੱਖਾਂ ਦੀ ਰੋਸ਼ਨੀ ਦੀ ਜਿਹੜੀ ਪ੍ਰੋਬਲਮ ਹੈਗੀ ਆ, ਤੁਹਾਡੇ ਕਿੰਨੇ ਉਮਰ ਤੋਂ ਤੁਹਾਨੂੰ ਇਹ ਸ਼ੁਰੂ ਹੋਈ ਔਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੀ ਹੈ?
ਜਨਮ ਤੋਂ ਹੀ ਜਿਹੜੀ ਇਹ ਪ੍ਰੋਬਲਮ ਜਿਹੜੀ ਸ਼ੁਰੂ ਸੀਗੀ, ਬਟ ਇਹ ਕਿ ਥੋੜ੍ਹੀ ਲੇਟਰ ਏਜ ਦੇ ਵਿੱਚ 6-7 ਸਾਲ ਦੀ ਏਜ ਤੋਂ ਜਾ ਕੇ ਜਿਹੜੇ ਮੇਰੇ ਪੇਰੈਂਟਸ ਵਗੈਰਾ ਨੂੰ ਇਸ ਜਿਹੜੀ ਸਮੱਸਿਆ ਬਾਰੇ ਪਤਾ ਲੱਗਿਆ। ਜਿਹੜੇ ਮੇਰੇ ਵੱਡੇ ਸਿਸਟਰ ਨੇ, ਉਹ ਵੀ ਮਤਲਬ ਬਲਾਈਂਡ ਨੇ ਔਰ ਉਹਨਾਂ ਨੂੰ ਦਾ ਪਹਿਲਾਂ ਪਤਾ ਲੱਗ ਗਿਆ ਸੀਗਾ। ਉਸ ਤੋਂ ਬਾਅਦ ਜਿਵੇਂ ਪੇਰੈਂਟਸ ਇਲਾਜ ਵਗੈਰਾ ਕਰਾਉਂਦੇ ਰਹੇ, ਨਾਲ ਹੀ ਫਿਰ ਮੇਰਾ ਵੀ ਉਹਨਾਂ ਨੂੰ ਮਤਲਬ ਡਾਕਟਰਸ ਨੇ ਜਿਹੜੇ ਜਦੋਂ ਸਾਰੀ ਫੈਮਿਲੀ ਨੂੰ ਚੈੱਕ ਕੀਤਾ ਤਾਂ ਮੇਰਾ ਵੀ ਜਿਹੜਾ ਇਹ ਕੇਸ ਕਲੀਅਰ ਹੋ ਗਿਆ ਸੀਗਾ ਜੀ।
ਫਿਰ ਤੁਸੀਂ ਜਿਹੜੀ ਆਪਣੀ ਜਿਹੜੀ ਪੜ੍ਹਾਈ ਹੈਗੀ ਆ, ਉਹ ਕਿਸ ਤਰ੍ਹਾਂ ਕੰਪਲੀਟ ਕੀਤੀ ਔਰ ਕਿੱਥੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਤੁਸੀਂ?
ਹਾਂ, ਪਹਿਲਾਂ ਬੇਸਿਕਲੀ ਅਸੀਂ ਜਿਹੜੇ ਹੈਗੇ ਆ ਮੰਡੀ ਡੱਬਵਾਲੀ, ਜਿਹੜਾ ਡਿਸਟ੍ਰਿਕਟ ਸਿਰਸਾ, ਬਠਿੰਡਾ ਤੋਂ ਅੱਗੇ ਪੈਂਦਾ ਜੀ, ਹਰਿਆਣਾ ਦੇ ਵਿੱਚ, ਉੱਥੋਂ ਦੇ ਅਸੀਂ ਇਹ ਪਹਿਲਾਂ ਰਿਹਾਇਸ਼ ਸਾਡੀ ਉੱਥੇ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਪੇਰੈਂਟਸ ਨੂੰ, ਉਹਨਾਂ ਨੇ ਕਾਫੀ ਇਲਾਜ ਵਗੈਰਾ ਕਰਵਾਇਆ, ਲੇਕਿਨ ਉਸ ਤੋਂ ਬਾਅਦ ਜਦੋਂ ਨਹੀਂ ਕੋਈ ਹੱਲ ਨਿਕਲ ਸਕਿਆ ਇਸ ਸਮੱਸਿਆ ਬਾਰੇ, ਤਾਂ ਲੁਧਿਆਣਾ ਦੇ ਵਿੱਚ ਜਮਾਲਪੁਰ ਵਿਖੇ ਜਿਹੜਾ ਨੇਤਰਹੀਣਾਂ ਦਾ ਸਕੂਲ ਹੈ, ਬਲਾਈਂਡ ਸਕੂਲ ਹੈਗਾ, ਮੇਨ ਰੋਡ ਦੇ ਉੱਤੇ, ਚੰਡੀਗੜ੍ਹ ਰੋਡ ਦੇ ਉੱਤੇ, ਉੱਥੋਂ ਜਿਹੜੀ ਮੈਂ ਆਪਣੀ ਜਿਹੜੀ ਫਰਦਰ ਜਿਹੜੀ ਸਟੱਡੀ ਉਹ ਸ਼ੁਰੂ ਕੀਤੀ ਸੀਗੀ ਜੀ, ਬਰੇਲ ਭਵਨ ਲੁਧਿਆਣਾ ਤੋਂ।
ਜਿਹੜੀ ਇਹ ਸਟੱਡੀ ਹੈਗੀ ਆ, ਇਹ ਇੱਕ ਕਿਸਮ ਦੀ ਜਿਹੜੀ ਇੱਕ ਖਾਸ ਕੋਈ ਲੈਂਗੁਏਜ ਹੁੰਦੀ ਹੈ, ਜਿਸ ਲੈਂਗੁਏਜ ਵਿੱਚ ਤੁਸੀਂ ਆਪਣੀ ਜਿਹੜੀ ਪੜ੍ਹਾਈ ਦੀ ਸ਼ੁਰੂਆਤ ਕੀਤੀ ਹੈ, ਆਪਣੀ ਸਟੱਡੀ ਕੰਪਲੀਟ ਕੀਤੀ?
ਇੱਥੇ ਮੈਂ ਥੋੜ੍ਹਾ ਜਿਹਾ ਕਲੀਅਰ ਕਰਦਾ ਕਿ ਲੋਕਾਂ ਨੂੰ ਨਾ ਕਾਫੀ ਇਹ ਕਨਫਿਊਜ਼ਨ ਰਹਿੰਦੀ ਹੈ। ਬਰੇਲ ਲਿਪੀ ਹੁੰਦੀ ਹੈ, ਬਰੇਲ ਲਿਪੀ ਦੇ ਵਿੱਚ ਸਿਰਫ ਪੜ੍ਹਾਈ ਦਾ ਜਿਹੜਾ ਬਰੇਲ ਨਾਲ ਪੜ੍ਹਾਇਆ ਜਾਂਦਾ ਬਲਾਈਂਡ ਬੱਚਿਆਂ ਨੂੰ। ਵੈਸੇ ਅੱਜ ਕੱਲ੍ਹ ਜਿਹੜੇ ਐਡਵਾਂਸ ਟੈਕਨੀਕਸ ਕਾਫੀ ਆ ਗਈ ਹੈ, ਆਡੀਓ ਸਿਸਟਮ ਜਾਂ ਹੋਰ ਜਿਹੜੀਆਂ ਕਾਫੀ ਸਾਰੀਆਂ AI ਦੇ ਨਾਲ ਟੈਕਨੀਕਸ ਆ ਗਈਆਂ, ਬਟ ਜਿਹੜਾ ਬਰੇਲ ਸਿਸਟਮ ਹੈ ਉਹਦੇ ਵਿੱਚ ਬਰੇਲ ਲਿਪੀ ਹੈ। ਬਾਕੀ ਸਿਲੇਬਸ ਹੈ ਜਿਹੜਾ ਉਹ ਸੇਮ ਹੀ ਰਹਿੰਦਾ ਹੈਗਾ ਨੋਰਮਲ ਬੱਚਿਆਂ ਲਈ ਵੀ, ਬਲਾਈਂਡ ਬੱਚਿਆਂ ਲਈ ਵੀ। ਸਾਰੇ ਜਿਹੜੇ ਸਬਜੈਕਟਸ ਵਗੈਰਾ ਸਾਰਾ ਕੁਛ ਜਿਹੜਾ ਸਿਲੇਬਸ ਉਹ ਬੋਰਡ ਦੇ ਅਕੋਰਡਿੰਗ ਹੀ ਚੱਲਦਾ ਹੈਗਾ ਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਤੁਸੀਂ ਜਿਹੜੀ ਆਪਣੀ ਸਾਰੀ ਸਟੱਡੀ ਹੈਗੀ ਹੈ, ਹੁਣ ਤੱਕ ਦੀ ਜਿਹੜੀ ਸਟੱਡੀ ਹੈਗੀ, ਪ੍ਰਿੰਸੀਪਲ ਬਣਨ ਤੱਕ ਦੀ ਜੋ ਤੁਹਾਡੀ ਪੜ੍ਹਾਈ ਹੈ, ਜੋ ਵੀ ਤੁਹਾਡੀ ਕੁਆਲੀਫਿਕੇਸ਼ਨ ਹੈ, ਤੁਸੀਂ ਸਾਰੀ ਉਹ ਬ੍ਰੇਲ ਲਿਪੀ ਦੇ ਵਿੱਚ ਹੀ ਕੰਪਲੀਟ ਕੀਤੀ?
ਜੀ, ਜਿਹੜੀ ਸਟਾਰਟਿੰਗ 10th class ਤੱਕ ਜਿਹੜੀ ਬਰੇਲ ਲਿਪੀ ਦਾ ਕੰਟੀਨਿਊ ਆਪਾਂ ਕੀਤੀ ਹੈ, ਉਸ ਤੋਂ ਬਾਅਦ ਰਿਕਾਰਡਿੰਗ ਸਿਸਟਮ ਜਿਹੜਾ ਮਸਟ ਹੋ ਜਾਂਦਾ ਹੈਗਾ, ਕਿਉਂਕਿ ਇੰਨਾ ਜਿਹੜਾ ਮਟੀਰੀਅਲ ਹੈ ਨਾ ਤਾਂ ਕਿਸੇ ਗੌਰਮੈਂਟ ਵੱਲੋਂ ਜਾਂ ਸੈਂਟਰ ਜਾਂ ਸਟੇਟ ਗੌਰਮੈਂਟ ਵੱਲੋਂ ਅਵੇਲੇਬਲ ਹੋ ਪਾਉਂਦਾ ਹੈਗਾ, ਔਰ ਨਾ ਹੀ ਉਹਦੇ ਲਈ ਜਿਹੜਾ ਕਾਫੀ ਜਿਹੜਾ ਟਾਈਮ ਕੰਜ਼ਿਊਮਿੰਗ ਹੈ। ਸੋ ਇਹਦੇ ਲਈ ਨਾਲ ਜਿਹੜਾ ਰਿਕਾਰਡਿੰਗ ਸਿਸਟਮ ਨਾਲ ਨਾਲ ਚੱਲਦਾ ਹੈਗਾ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਜਿਵੇਂ ਗੌਰਮੈਂਟ ਵੱਲੋਂ ਵੀ ਸਕੂਲਸ ਦੇ ਵਿੱਚ ਵੀ ਜਿਹੜੀਆਂ ਵੋਇਸ ਨਾਲ ਰਿਲੇਟਡ ਟੈਕਨੋਲਜੀਜ਼ ਨੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਯੂਨੀਵਰਸਿਟੀ ਦੇ ਵਿੱਚ ਵੀ ਜਿਹੜੀਆਂ ਈ ਲਾਇਬ੍ਰੇਰੀਜ਼ ਚੱਲ ਰਹੀਆਂ ਨੇ, ਔਰ ਇਹਦੇ ਵਿੱਚ ਵੀ ਬੇਸਿਕਲੀ ਜਿਹੜਾ ਬਲਾਈਂਡ ਬੱਚੇ ਨੇ ਉਹ ਵੀ ਇਸ ਤੋਂ ਕਾਫੀ ਸਪੋਰਟ ਲੈਂਦੇ ਆ, ਔਰ ਜ਼ਿਆਦਾਤਰ ਸਿਲੇਬਸ ਹੈ ਜਿਹੜਾ ਉਹ ਰਿਕਾਰਡਿੰਗ ਦੇ ਨਾਲ ਹੀ ਸੁਣ ਕੇ ਜਾਂ ਲਰਨ ਕਰਕੇ ਜਾਂ ਸਮਝ ਕੇ ਜਿਹੜਾ ਆਪਣਾ ਅੱਗੇ ਦੀ ਜਿਹੜੀ ਫਰਦਰ ਕਾਲਜ ਦੀ ਸਟੱਡੀ ਕਰਦੇ ਨੇ ਜੀ।
ਇਹ ਜਿਹੜੀ ਐਜ਼ ਏ ਪ੍ਰਿੰਸੀਪਲ ਜਿਹੜੀ ਜੋਬ ਤੁਹਾਡੀ ਇਹ ਪਹਿਲੀ ਜੋਬ ਸੀ ਜਾਂ ਇਸ ਤੋਂ ਪਹਿਲਾਂ ਵੀ ਕੋਈ ਤੁਸੀਂ ਕੋਈ ਜੋਬ ਕੀਤੀ ਹੈ?
ਨਹੀਂ ਜੀ, ਇਸ ਤੋਂ ਪਹਿਲਾਂ ਮੈਂ ਐਜ਼ ਏ ਮਾਸਟਰ ਕੈਡਰ ਪਹਿਲਾਂ ਜੋਬ ਕੀਤੀ ਹੈ। ਮਾਸਟਰ ਕੈਡਰ ਤੋਂ ਬਾਅਦ ਜਿਹੜੀ ਹੈ 2006 ਦੀ ਜਿਹੜੀ ਮੇਰੀ ਅਪੁਆਇੰਟਮੈਂਟ ਹੈ ਐਜੂਕੇਸ਼ਨ ਡਿਪਾਰਟਮੈਂਟ ਦੇ ਅੰਡਰ, ਸੀਡੈਕ ਦੇ ਅੰਡਰ, ਔਰ 2019 ਦੇ ਵਿੱਚ ਜਿਹੜੀ ਮੇਰੀ ਪ੍ਰਮੋਸ਼ਨ ਹੈ ਉਹ ਐਜ਼ ਏ ਹੈਡਮਾਸਟਰ ਹੋਈ ਸੀਗੀ, ਔਰ ਉਸ ਤੋਂ ਬਾਅਦ ਮੈਂ ਕੰਟੀਨਿਊ ਇਹ ਸੇਵਾ ਜਿਹੜਾ ਸਿੱਖਿਆ ਵਿਭਾਗ ਪੰਜਾਬ ਦੇ ਵਿੱਚ ਨਿਭਾ ਰਿਹਾ ਜੀ।
ਇਹਨਾਂ ਦੇ ਬਾਰੇ ਇੱਕ ਗੱਲ ਹੋਰ ਵੀ ਅਸੀਂ ਦੱਸ ਦਈਏ ਕਿ ਵਿਵੇਕ ਜੀ ਇੰਨੇ ਪੋਲਾਈਟ ਔਰ ਇੰਨੇ ਹੰਬਲ ਪਰਸਨ ਨੇ ਕਿ ਹਰ ਕੋਈ ਪਰਸਨ ਕੋਈ ਵੀ ਇਹਨਾਂ ਨਾਲ ਗੱਲ ਕਰਦਾ ਤੇ ਇਹਨਾਂ ਦੀ ਗੱਲ ਦਾ ਕਾਇਲ ਹੋ ਜਾਂਦਾ ਹੈ। ਸੋ ਵਿਵੇਕ ਜੀ, ਇੱਕ ਗੱਲ ਦੱਸੋ ਵੀ ਫਿਰ ਉਸ ਤੋਂ ਬਾਅਦ ਤੁਹਾਡੀ ਜਿਹੜੀ ਮੈਰਿਜ ਹੋਈ ਸੀਗੀ, ਜੋ ਮੈਰਿਜ ਹੋਣ ਤੋਂ ਪਹਿਲਾਂ ਤੁਹਾਡੇ ਜਿਹੜੇ ਇਨ-ਲਾਜ਼ ਸੀਗੇ, ਕੀ ਉਹਨਾਂ ਨੂੰ ਤੁਹਾਡੇ ਬਾਰੇ ਪਤਾ ਸੀਗਾ?
ਹਾਂ ਬਿਲਕੁਲ ਜੀ, ਮੇਰੀ ਜਿਹੜੀ ਮੈਰਿਜ ਹੈ ਬਿਲਕੁਲ ਅਰੇਂਜ ਮੈਰਿਜ ਹੈ, ਕੋਈ ਉਹਦੇ ਵਿੱਚ ਨਹੀਂ ਸੀ, ਔਰ ਕੋਈ ਵੀ ਜਿਹੜਾ ਓਹਲਾ ਇਨਲੋਜ਼ ਨੂੰ ਜਿਹੜਾ ਨਹੀਂ ਰੱਖਿਆ ਗਿਆ। ਉਹਨਾਂ ਨੂੰ ਬਿਲਕੁਲ ਕਲੀਅਰ ਦੱਸਿਆ ਗਿਆ ਸੀ ਮੇਰੀ ਸਮੱਸਿਆ ਬਾਰੇ ਵੀ, ਮੇਰੀ ਵੱਡੀ ਸਿਸਟਰ ਦੀ ਸਮੱਸਿਆ ਬਾਰੇ ਵੀ, ਜਾਂ ਪਰਿਵਾਰ ਦੇ ਵਿੱਚ ਜੋ ਵੀ ਸਾਰੀਆਂ ਕੰਡੀਸ਼ਨਸ ਜਿਹੜੀਆਂ ਬਿਲਕੁਲ ਕਲੀਅਰ ਕਰਕੇ ਜਿਹੜਾ ਮੈਰਿਜ ਮੇਰੀ ਕੀਤੀ ਗਈ ਹੈ। ਔਰ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ, ਮੈਂ ਜਿਹੜਾ ਇੰਟਰਨੈਸ਼ਨਲ ਜਿਹੜੇ ਪੈਰਾਲੰਪਿਕ ਦੇ ਵਿੱਚ ਵੀ ਮੈਂ ਕਾਫੀ ਕੰਟਰੀਜ਼ ਦੇ ਵਿੱਚ ਗਿਆ ਹੋਇਆ ਜੀ, ਔਰ ਉੱਥੇ ਵੀ ਮੈਂ ਇੰਡੀਆ ਨੂੰ ਰੀਪ੍ਰਜੈਂਟ ਕੀਤਾ ਹੈਗਾ। ਇਸ ਕਰਕੇ ਵੀ ਥੋੜ੍ਹਾ ਚਲੋ ਪਰਮਾਤਮਾ ਦੀ ਕਿਰਪਾ ਨਾਲ ਕਾਫੀ ਅੱਛਾ ਜਿਹੜਾ ਫਲੋ ਰਿਹਾ ਹੈਗਾ ਹਰ ਪਾਸੇ, ਔਰ ਬਹੁਤ ਮੈਨੂੰ ਪਰਮਾਤਮਾ ਵੱਲੋਂ ਪੇਰੈਂਟਸ ਵੀ ਬਹੁਤ ਵਧੀਆ ਮਿਲੇ ਨੇ, ਔਰ ਹਰ ਖੇਤਰ ਦੇ ਵਿੱਚ ਮੈਨੂੰ ਜਿਹੜਾ ਪੇਰੈਂਟਸ ਦਾ ਸਹਿਯੋਗ ਮਿਲਦਾ ਰਿਹਾ ਜੀ।
ਜਿਸ ਤਰ੍ਹਾਂ ਕੀ ਕਹਿੰਦੇ ਆ, ਹਰ ਮਰਦ ਦੀ ਸਫਲਤਾ ਦੇ ਪਿੱਛੇ ਉਹਦੀ ਔਰਤ ਦਾ ਹੱਥ ਹੁੰਦਾ ਹੈਗਾ। ਤੁਹਾਡੀ ਜਦੋਂ ਮੈਰਿਜ ਹੋਈ ਸੀਗੀ, ਕਿ ਤੁਹਾਡੀ ਵਾਈਫ ਨੇ ਇੱਕ ਵਾਈਫ ਨੇ ਬਿਲਕੁਲ ਹੀ ਤੁਹਾਨੂੰ ਕਦੇ ਵੀ ਕੁਛ ਇਸ ਤਰ੍ਹਾਂ ਦਾ ਫੀਲ ਨਹੀਂ ਹੋਣ ਦਿੱਤਾ ਜਾਂ ਤੁਹਾਨੂੰ ਹਰ ਕਦਮ ਦੇ ਉੱਤੇ ਤੁਹਾਡਾ ਬਰਾਬਰ ਕਦਮ ਨਾਲ ਕਦਮ ਲਾ ਕੇ ਸਾਥ ਦਿੱਤਾ?
ਇੱਕ ਗੱਲ ਸਰ ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ ਹੈਗਾ, ਕਿਉਂਕਿ ਆਪਣੇ ਜਿਹੜੇ ਮੇਰੇ ਪੇਰੈਂਟਸ ਵੱਲੋਂ ਇਹ ਗੱਲ ਬਿਲਕੁਲ ਕਲੀਅਰ ਰੱਖੀ ਗਈ ਸੀਗੀ ਕਿ ਸਾਡੇ ਬੱਚੇ ਨੂੰ ਜਿਹੜੀ ਆਹ ਸਮੱਸਿਆ ਹੈ, ਸੋ ਇਸ ਕਰਕੇ ਉਹਨਾਂ ਵੱਲੋਂ ਵੀ ਮੈਨੂੰ ਕਦੇ ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ। ਮੇਰੀ ਵਾਈਫ ਵੱਲੋਂ ਵੀ, ਕਿਉਂਕਿ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਇਹ ਗੱਲ ਕਲੀਅਰ ਸੀਗੀ ਕਿ ਮੇਰੇ ਜਿਹੜੇ ਹਸਬੈਂਡ ਨੇ ਵੀ ਉਹਨਾਂ ਨੂੰ ਆਹ ਸਮੱਸਿਆ ਹੈਗੀ ਹੈ, ਇੰਨੀ ਕੁ ਹੈਗੀ ਹੈ। ਔਰ ਉਹਨਾਂ ਵੱਲੋਂ ਅੱਜ ਵੀ ਪਰਮਾਤਮਾ ਦੀ ਕਿਰਪਾ ਮੇਰੇ ਵਾਈਫ ਵੱਲੋਂ, ਮੇਰੇ ਫਾਦਰ ਸਾਹਿਬ ਵੱਲੋਂ ਔਰ ਮੇਰੇ ਬੱਚਿਆਂ ਵੱਲੋਂ ਵੀ। ਈਵਨ ਮੇਰੇ ਦੋ ਬੱਚੇ ਨੇ ਜੀ ਅੱਗੇ, ਇੱਕ ਬੇਟਾ ਇੱਕ ਬੇਟੀ ਹੈ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੈਗਾ ਕਿ ਸਾਡੇ ਜਿਹੜੇ ਫਾਦਰ ਨੇ ਵੀ ਉਹਨਾਂ ਨੂੰ ਕੀ ਸਮੱਸਿਆ, ਔਰ ਉਹਨਾਂ ਵੱਲੋਂ ਮੈਨੂੰ ਹਰ ਜਗ੍ਹਾ 'ਤੇ ਸਪੋਰਟ ਕੀਤਾ ਜਾਂਦਾ। ਸਪੈਸ਼ਲੀ ਜਿਹੜਾ ਮੇਰਾ ਇੱਥੇ ਦਾ ਸਟਾਫ ਹੈ, ਉਹਨਾਂ ਵੱਲੋਂ ਵੀ ਮੈਨੂੰ ਬਹੁਤ ਵਧੀਆ ਸਪੋਰਟ ਕੀਤਾ ਜਾ ਰਿਹਾ ਹੈਗਾ ਔਰ ਹਰ ਜਗ੍ਹਾ 'ਤੇ ਪਰਮਾਤਮਾ ਦੀ ਕਿਰਪਾ ਹੈ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਓਲੰਪਿਕ ਦੇ ਵਿੱਚ, it means ਕਿ ਤੁਸੀਂ ਸਪੋਰਟਸ ਦੇ ਵਿੱਚ ਵੀ ਤੁਹਾਡਾ ਇੰਟਰਸਟ ਰਿਹਾ। ਤੁਸੀਂ ਸਪੋਰਟਸ ਦੇ ਵਿੱਚ ਉਹ ਕਿਹੜੀ ਗੇਮ ਸੀਗੀ ਜਿਹੜੀ ਗੇਮ ਦੇ ਥਰੂ ਤੁਸੀਂ ਓਲੰਪਿਕ ਦੇ ਵਿੱਚ ਜਾਂ ਕਈ ਹੋਰ ਜਗ੍ਹਾ ਦੇ ਉੱਤੇ ਜਾ ਕੇ ਤੁਸੀਂ ਸਪੋਰਟਸ ਦੇ ਵਿੱਚ ਆਪਣੀ ਉਹ ਕਲਾਕਾਰੀ, ਆਪਣਾ ਖੇਡਾਂ ਦਾ ਪ੍ਰਦਰਸ਼ਨ ਕੀਤਾ ਤੁਸੀਂ?
ਪੈਰਾ ਓਲੰਪਿਕ ਜਿਹੜੀਆਂ ਸਪੋਰਟਸ ਨੇ, ਉਹ ਗੌਰਮੈਂਟ ਆਫ ਇੰਡੀਆ ਵੱਲੋਂ ਜਿਹੜੀਆਂ ਕਾਫੀ ਪ੍ਰਮੋਟ ਕੀਤੀਆਂ ਜਾਂਦੀਆਂ ਨੇ, ਲੇਕਿਨ ਜਿਸ ਟਾਈਮ ਦੇ ਵਿੱਚ ਮੈਂ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ ਗੇਮਸ ਦੇ ਵਿੱਚ, 2009, ਸੋਰੀ, 1998 ਦੇ ਵਿੱਚ ਮੈਂ ਸਟਾਰਟ ਕੀਤਾ ਸੀਗਾ, ਔਰ ਉੱਥੇ ਇਸ ਸਮੇਂ ਜਿਹੜੀਆਂ ਪੋਲਸੀਜ਼ ਇੰਨੀਆਂ ਨਹੀਂ ਸੀਗੀਆਂ ਹੈਂਡੀਕੈਪ ਨੂੰ ਲੈ ਕੇ, ਬਟ ਹੌਲੀ ਹੌਲੀ ਜਿਹੜਾ ਪ੍ਰਮੋਟ ਹੁੰਦਾ ਗਿਆ। 2006 ਦੇ ਵਿੱਚ ਜਿਹੜੀਆਂ ਕਾਮਨਵੈਲਥ ਗੇਮਸ ਹੋਈਆਂ ਸੀ ਆਸਟ੍ਰੇਲੀਆ ਦੇ ਵਿੱਚ, ਮੈਲਬੌਰਨ ਦੇ ਵਿੱਚ, ਉੱਥੇ ਮੈਂ ਇੰਡੀਆ ਨੂੰ ਜਿਹੜਾ ਰਿਪਰੈਜ਼ੈਂਟ ਕੀਤਾ। ਇਸ ਤੋਂ ਇਲਾਵਾ ਪਾਕਿਸਤਾਨ, ਮਲੇਸ਼ੀਆ ਔਰ ਯੂਕੇ ਦੇ ਵਿੱਚ ਵੀ ਮੈਂ ਇੰਡੀਆ ਜਿਹੜਾ ਰਿਪਰੈਜ਼ੈਂਟ ਕੀਤਾ ਜੀ ਵੱਖ ਵੱਖ ਈਵੈਂਟਸ ਦੇ ਵਿੱਚ। ਔਰ ਮੇਰਾ ਜਿਹੜਾ ਈਵੈਂਟ ਸੀਗਾ, ਉਹ ਅਥਲੈਟਿਕ ਦੇ ਵਿੱਚ 100 ਮੀਟਰ ਰੇਸ ਔਰ ਜੰਪ ਦੇ ਵਿੱਚ ਮੈਂ ਪਾਰਟੀਸਪੇਟ ਕਰਦਾ ਰਿਹਾ ਜੀ।
ਬੜੀ ਖੁਸ਼ੀ ਵਾਲੀ ਗੱਲ ਹੈ ਕਿ ਤੁਸੀਂ ਦੱਸਿਆ ਤੁਸੀਂ ਓਲੰਪਿਕ ਦੇ ਵਿੱਚ ਇੱਕ ਅੱਛੇ ਸਪੋਰਟਸਮੈਨ ਵੀ ਰਹੇ ਹੋ ਔਰ ਆਪਣਾ ਅੱਛਾ ਪ੍ਰਦਰਸ਼ਨ ਕੀਤਾ। ਤੁਹਾਨੂੰ ਜਿਹੜਾ ਤੁਹਾਨੂੰ ਪਹਿਲਾ ਤੁਹਾਨੂੰ ਮੈਡਲ ਮਿਲਿਆ ਜਾਂ ਪਹਿਲਾ ਤੁਹਾਨੂੰ ਜੋ ਵੀ ਇੱਕ ਓਨਰ ਕੀਤਾ ਗਿਆ, ਉਹ ਕਿੱਥੇ ਕੀਤਾ ਗਿਆ ਔਰ ਕਿਹੜੇ ਸੰਨ 'ਚ ਕੀਤਾ ਗਿਆ?
ਜਿਹੜੀ ਫਸਟ ਟਾਈਮ ਮੈਨੂੰ ਜਿਹੜਾ ਇੰਡੀਆ ਤੋਂ ਬਾਹਰ ਖੇਡਣ ਦਾ ਜਿਹੜਾ ਚਾਂਸ ਸੀਗਾ, ਉਹ ਮੈਨੂੰ ਯੂਕੇ ਮਾਨਚੈਸਟਰ ਦੇ ਵਿੱਚ ਮੈਂ ਖੇਡ ਕੇ ਆਇਆ ਜੀ 2005 ਦੇ ਵਿੱਚ। ਔਰ ਇਸ ਤੋਂ ਇਲਾਵਾ ਜਿਹੜੇ ਆਪਣੇ ਸਟੇਟ ਲੈਵਲ ਜਾਂ ਨੈਸ਼ਨਲ ਲੈਵਲ ਦੇ ਉੱਤੇ ਤਾਂ ਕਾਫੀ ਸਾਰੇ ਜਿਹੜੇ ਮੈਡਲਸ ਲਿੱਤੇ ਨੇ, ਔਰ ਉਹਦੇ ਲਈ ਤਾਂ ਵੀ ਕਹਿ ਦਈਏ ਜੀ ਪੇਰੈਂਟਸ ਦੀ ਹੀ ਜ਼ਿਆਦਾ ਸਪੋਰਟ ਰਹੀ ਹੈ। ਬਾਕੀ NGOs ਦੇ ਵਿੱਚ ਸਾਡੇ ਮੇਰੇ ਗੁਰਪ੍ਰੀਤ ਭਾਜੀ ਨੇ ਔਰ ਪਰਮਿੰਦਰ ਫੁੱਲਾਂਵਾਲ ਜੀ ਨੇ, ਉਹਨਾਂ ਨੇ ਵੀ ਕਾਫੀ ਜਿਹੜਾ ਮੈਨੂੰ ਸਪੋਰਟ ਕੀਤਾ ਹੈਗਾ ਗੇਮਸ ਦੇ ਖੇਤਰ ਦੇ ਵਿੱਚ ਜੀ।
ਜਿਸ ਤਰ੍ਹਾਂ ਕਿ ਤੁਸੀਂ ਇਸ ਸਕੂਲ ਦੇ ਵਿੱਚ ਐਜ਼ ਏ ਬਤੌਰ ਪ੍ਰਿੰਸੀਪਲ ਦੀ ਸੇਵਾ ਨਿਭਾ ਰਹੇ ਹੋ, ਤੁਹਾਡੇ ਸਟਾਫ ਦਾ ਤੁਹਾਡੇ ਪ੍ਰਤੀ ਔਰ ਤੁਹਾਡੇ ਜਿਹੜੇ ਸਟੂਡੈਂਟਸ ਦਾ ਤੁਹਾਡੇ ਪ੍ਰਤੀ ਕਿਸ ਤਰ੍ਹਾਂ ਦਾ ਰਵੱਈਆ ਹੈ?
ਸੋ ਸਭ ਤੋਂ ਪਹਿਲਾਂ ਮੈਂ ਬਹੁਤ ਥੈਂਕਫੁਲ ਹਾਂ ਆਪਣੇ ਸਾਰੇ ਸਟਾਫ ਦਾ, ਉਹਨਾਂ ਦੀ ਜਿਹੜੀ 100% ਕੋਆਪਰੇਸ਼ਨ ਮੇਰੇ ਨਾਲ ਕੀਤੀ ਜਾਂਦੀ ਹੈ। ਬੱਚਿਆਂ ਨੇ ਦੇਖੋ, ਪੇਰੈਂਟਸ ਜਿਵੇਂ ਆਪਾਂ ਅਵੇਅਰ ਕਰਦੇ ਹਾਂ ਬੱਚਿਆਂ ਨੂੰ, ਉਸੇ ਤਰ੍ਹਾਂ ਮੇਰੇ ਸਕੂਲ ਦੇ ਬੱਚੇ ਮੇਰੇ ਵਾਸਤੇ ਹੈਗੇ ਨੇ ਜਿਵੇਂ ਮੇਰੇ ਘਰ ਦੇ ਬੱਚੇ ਨੇ, ਔਰ ਉਹ ਵੀ ਬਿਲਕੁਲ ਹੁਣ ਇਸ ਗੱਲ ਲਈ ਅਵੇਅਰ ਹੈ ਕਿ ਸਾਡੇ ਜਿਹੜੇ ਸਰ ਨੇ ਵੀ ਉਹਨਾਂ ਨੂੰ ਕੀ ਪ੍ਰੋਬਲਮ ਹੈਗੀ ਹੈ, ਔਰ ਉਹ ਵੀ ਮੇਰੇ ਨਾਲ ਵਧੀਆ ਸਪੋਰਟ ਕਰਦੇ ਨੇ ਜੀ।
ਤੁਸੀਂ ਇੱਕ ਉਹ ਸਮਾਜ ਜਿਹੜਾ ਸਮਾਜ ਨੇ ਤੁਹਾਨੂੰ ਸਪੋਰਟ ਕੀਤੀ, ਤੁਹਾਨੂੰ ਪੜ੍ਹਾਇਆ ਲਿਖਾਇਆ NGOs ਦੇ ਰੂਪ ਦੇ ਵਿੱਚ, ਤੁਸੀਂ ਕੀ ਨੈਕਸਟ ਅੱਗੇ ਕਰਨਾ ਚਾਹੁੰਦੇ? ਤੁਹਾਡਾ ਅੱਗੇ ਫਿਊਚਰ ਪਲਾਨ ਕੀ ਹੈ ਕਿ ਜਿਨ੍ਹਾਂ ਨੂੰ ਦਿਖਾਈ ਘੱਟ ਦਿੰਦਾ ਜਾਂ ਹੈਂਡੀਕੈਪਡ ਪਰਸਨ ਨੇ, ਤੁਸੀਂ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡਾ ਉਹਨਾਂ ਦੇ ਬਾਰੇ ਕੀ ਨੈਕਸਟ ਫਿਊਚਰ ਦੇ ਵਿੱਚ ਪਲਾਨ ਆ ਤੁਸੀਂ ਜਿਹੜਾ ਉਹਨਾਂ ਦੀ ਭਲਾਈ ਵਾਸਤੇ ਕਰਨਾ ਚਾਹੁੰਦੇ ਹੋ?
ਇਹ ਬੜਾ ਵੱਡਾ ਸਵਾਲ ਹੈ ਜੀ। ਵੈਸੇ ਚਲੋ ਆਪਾਂ ਜੇ ਕਰੀਏ ਵੀ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਗੌਰਮੈਂਟ ਦੀ ਹੈ, ਸੋ ਜ਼ਿਆਦਾਤਰ ਜਿਹੜੀ ਰਿਸਪੋਂਸੀਬਿਲਟੀ ਉਹ ਗੌਰਮੈਂਟ ਦੀ ਹੁੰਦੀ ਹੈ, ਲੇਕਿਨ ਵੱਖ ਵੱਖ ਜਗ੍ਹਾ 'ਤੇ ਆਪਾਂ ਜਦੋਂ ਦੇਖਦੇ ਹਾਂ ਕਿ ਆਪਾਂ ਅੱਗੇ ਤਾਂ ਵੱਧ ਸਕਦੇ ਜੇ ਆਪਾਂ ਆਪਣੀ ਮਦਦ ਖੁਦ ਕਰਦੇ ਹਾਂ। ਸੋ ਜਿਹੜੇ NGOs ਦੇ ਨਾਲ ਮੈਂ ਜੁੜਿਆ ਹੋਇਆ ਹੈਗਾ, ਭਾਰਤ ਨੇਤਰਹੀਣ ਸੇਵਕ ਸਮਾਜ ਹੈ ਜਾਂ National Federation of the Blind ਹੈ, ਔਰ ਹੈਬੋਵਾਲ ਰੋਡ ਦੇ ਉੱਤੇ VRTC Vocational Rehabilitation Training Centre ਹੈ। ਇੱਥੇ ਵੱਖ ਵੱਖ ਜਗ੍ਹਾ ਦੇ ਉੱਤੇ ਮੈਂ ਕਾਰਜਸ਼ੀਲ ਹਾਂ ਜੀ NGOs ਦੇ ਵਿੱਚ ਵੀ ਪਰਸਨਲ ਤੌਰ 'ਤੇ, ਜਿੱਥੇ ਕਿ ਬਲਾਈਂਡ ਬੱਚਿਆਂ ਦੀ ਪ੍ਰਮੋਸ਼ਨ ਲਈ ਅਸੀਂ ਕੰਮ ਕਰਦੇ ਹਾਂ ਔਰ ਉਹਨਾਂ ਦੀ ਸਟੱਡੀ, ਉਹਨਾਂ ਦੀ ਜਿਹੜੀ ਹੈ ਰੀਹੈਬਲੀਟੇਸ਼ਨ ਬਾਰੇ ਇੱਥੇ ਵੱਖ ਵੱਖ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਚਲਾਏ ਜਾਂਦੇ ਨੇ। ਔਰ ਇਹਨਾਂ ਲਈ ਜਿਹੜਾ ਫਿਊਚਰ ਪਲਾਨ ਹੈ ਮੇਰਾ ਪਰਸਨਲ ਤੌਰ 'ਤੇ ਇਹੀ ਹੈ ਕਿ ਮੈਂ ਇਹਨਾਂ ਨੂੰ ਵੱਧ ਤੋਂ ਵੱਧ ਜਿੰਨੀ ਫਾਈਨੈਂਸ਼ਲੀ ਜਾਂ ਮੋਰਲੀ ਜਾਂ ਐਜੂਕੇਸ਼ਨ ਤੌਰ ਦੇ ਉੱਤੇ ਜੋ ਵੀ ਹੈਲਪ ਕਰ ਸਕਾਂ, ਮੈਂ ਉਹਨਾਂ ਲਈ ਕਰਦਾ, ਔਰ ਕੋਸ਼ਿਸ਼ ਕਰੀਦੀ ਕਿ ਉਹਨਾਂ ਲਈ ਵੱਧ ਤੋਂ ਵੱਧ ਜਿਹੜਾ ਟਾਈਮ ਕੱਢਿਆ ਜਾਵੇ ਜੀ।
ਜੀ। ਤੁਸੀਂ ਜਾਂਦੇ ਹੋਏ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੇ ਕਿ ਲਾਈਫ ਦੇ ਵਿੱਚ ਇੱਕ ਛੋਟੀ ਜਿਹੀ ਪ੍ਰੋਬਲਮ ਦੇ ਕਾਰਨ ਆਪਣਾ ਹੌਸਲਾ ਹਾਰ ਜਾਂਦੇ ਨੇ, ਹਿੰਮਤ ਛੱਡ ਦਿੰਦੇ ਨੇ, ਉਹ ਆਪਣੇ ਆਪ ਨੂੰ ਜਾਂ ਆਪਣੀ ਕਿਸਮਤ ਨੂੰ ਕੋਸਣਾ ਸ਼ੁਰੂ ਕਰ ਦਿੰਦੇ? ਉਹਨਾਂ ਦੇ ਲਈ ਤੁਸੀਂ ਇੱਕ ਬਹੁਤ ਹੀ ਵੱਡੀ ਮਿਸਾਲ ਹੋ। ਉਹਨਾਂ ਨੂੰ ਕੀ ਇੱਕ ਮੈਸੇਜ ਦਿਓਗੇ ਕਿ ਜਿਹੜਾ ਮੈਸੇਜ ਸਮਾਜ ਤੱਕ ਉਹਨਾਂ ਨੂੰ ਇੱਕ ਪੋਜ਼ੀਟਿਵ ਥੋਟ ਦੇ ਰੂਪ ਵਿੱਚ ਉਹਨਾਂ ਨੂੰ ਮਿਲੇ?
ਇਹ ਬਹੁਤ ਵਧੀਆ ਗੱਲ ਹੈ ਜੀ ਕਿ ਆਪਣਾ ਮੈਸੇਜ ਸਮਾਜ ਦੇ ਵਿੱਚ ਜਿਹੜਾ ਜਾਣਾ, ਉਹ ਸਿਰਫ ਇੱਕ ਮੈਸੇਜ ਨਾ ਬਣ ਕੇ ਰਵੇ, ਉਹ ਇੱਕ ਉਦਾਹਰਨ ਬਣੇ, ਇੱਕ ਮਿਸਾਲ ਬਣੇ ਕਿ ਜਿਸ ਤਰ੍ਹਾਂ ਮੈਂ ਅੱਗੇ ਵਧਿਆ, ਮੈਂ ਆਪਣੇ ਪੇਰੈਂਟਸ ਅਤੇ ਸਮਾਜ ਦੀ ਸਹਿਯੋਗ ਨਾਲ ਵਧਿਆ। ਸੋ ਸਮਾਜ ਦੇ ਵਿੱਚ ਜੇ ਸਾਰੇ ਹੀ ਇੱਕ ਦੂਜੇ ਦਾ ਹੱਥ ਪਕੜ ਕੇ ਅੱਗੇ ਵੱਲ ਵਧਣ ਬਾਰੇ ਸੋਚਣ ਤਾਂ ਇੱਕ ਬਹੁਤ ਵਧੀਆ ਪੋਜ਼ੀਟਿਵ ਐਨਰਜੀ। ਇਹ ਨਹੀਂ ਕਿ ਸਿਰਫ ਹੈਂਡੀਕੈਪ ਵਿਅਕਤੀ ਲਈ, ਦਿਵਿਆਂਗ ਵਿਅਕਤੀ ਲਈ ਇਹ ਜ਼ਰੂਰੀ ਹੈ। ਸਾਰਾ ਹੀ ਸਮਾਜ ਆਪਣਾ ਤਾਂ ਅੱਗੇ ਵਧੇਗਾ ਜੇ ਆਪਾਂ ਸਿੱਖਿਆ ਪ੍ਰਤੀ ਅਵੇਅਰ ਹੋਈਏ ਔਰ ਨਾਲ ਦੀ ਨਾਲ ਹੀ ਆਪਾਂ ਜਿਹੜੇ ਹੋਰ ਜਿਹੜੇ ਵੋਕੇਸ਼ਨਲ ਕੋਰਸਿਸ ਨੇ ਉਹਨਾਂ ਪ੍ਰਤੀ ਅਵੇਅਰ ਹੋਈਏ। ਨਾਲ ਹੀ ਇੱਥੇ ਇਹ ਵੀ ਮੈਂ ਥੋੜ੍ਹਾ ਜਿਹਾ ਵੀ ਇੱਕ ਮਿਸਾਲ ਉਹ ਬੰਦਾ ਬਣ ਸਕਦਾ ਹੈਗਾ ਜਿਹੜਾ ਦੂਜਿਆਂ ਲਈ ਇੱਕ ਚਾਨਣ ਦਾ ਕੰਮ ਕਰੇ। ਸੋ ਇੱਥੇ ਇਹੀ ਇੱਕ ਮੈਸੇਜ ਹੈ ਕਿ ਸਾਰੇ ਜਿਹੜੇ ਹੈ ਸਮਾਜ ਨੂੰ ਵੀ ਇਹ ਚੀਜ਼ ਚਾਹੀਦੀ ਔਰ ਸਰਕਾਰਾਂ ਨੂੰ ਵੀ ਇਹ ਚੀਜ਼ ਚਾਹੀਦਾ ਕਿ ਜਿੱਥੇ ਵੀ ਕੋਈ ਦਿਵਿਆਂਗ ਵਿਅਕਤੀ ਆਪਾਂ ਨੂੰ ਮਿਲਦਾ ਹੈਗਾ, ਉਹਨੂੰ ਆਪਾਂ ਪ੍ਰੋਪਰ ਆਪਣੇ ਵੱਲੋਂ, ਨਾ ਕਿ ਆਪਾਂ ਸਿਰਫ ਕੁਛ ਪੈਸਿਆਂ ਰਾਹੀਂ ਉਹਦੀ ਮਦਦ ਕਰ ਦਈਏ ਜਾਂ ਉਹਨੂੰ ਸਿਰਫ ਆਪਾਂ ਇੱਕ ਆਸ਼ਰਮ ਦੀ ਤਰ੍ਹਾਂ ਯੂਟੀਲਾਈਜ਼ ਕਰੀਏ, ਆਪਾਂ ਉਹਨਾਂ ਨੂੰ ਮੋਰਲੀ ਸਪੋਰਟ ਕਰੀਏ, ਚਾਹੇ ਉਹ ਜਿੱਥੇ ਵੀ ਹੋਣ, ਤਾਂ ਕਿ ਉਹ ਆਪਣਾ ਜਿਹੜਾ 100% ਜਿਹੜਾ ਉਹ ਸਮਾਜ ਦੀ ਉਸਾਰੀ ਲਈ ਉਹ ਵੀ ਆਪਣਾ ਭਾਗੀਦਾਰ ਬਣ ਸਕਣ ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵਿਵੇਕ ਜੀ, ਤੁਸੀਂ ਆਪਣੀ ਲਾਈਫ ਦੇ ਉਹ ਤਜਰਬੇ ਦੱਸੇ ਨੇ ਜਿਨ੍ਹਾਂ ਨੂੰ ਸਿੱਖ ਕੇ, ਜਿਨ੍ਹਾਂ ਨੂੰ ਸੁਣ ਕੇ ਹਰ ਇੱਕ ਨਾਰਮਲ ਪਰਸਨ ਦੇ ਮਨ ਦੇ ਵਿੱਚ ਹਿੰਮਤ ਆਏਗੀ ਵੀ ਪਰਮਾਤਮਾ ਨੇ ਅਗਰ ਕਿਸੇ ਨੂੰ ਕੋਈ ਕਿਸੇ ਚੀਜ਼ ਵੱਲੋਂ ਵਾਂਝਾ ਰੱਖਿਆ, ਲੇਕਿਨ ਫਿਰ ਵੀ ਉਸ ਲੋਕਾਂ ਦੇ ਲਈ ਇੱਕ ਚਾਨਣ ਮੁਨਾਰੇ ਦਾ ਕੰਮ ਕਰ ਰਿਹਾ ਹੈਗਾ। ਸੋ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਤਰੱਕੀ ਕਰਨਾ ਚਾਹੁੰਦੇ ਹੋ, ਵਿਵੇਕ ਜੀ ਵਾਂਗੂ ਪੋਜ਼ੀਟਿਵ ਥੋਟ ਰੱਖੋ, ਲੋਕਾਂ ਦੀ ਭਲਾਈ ਦੇ ਬਾਰੇ ਤੁਸੀਂ ਕੁਛ ਨਾ ਕੁਛ ਕਰਦੇ ਰਹੋ। ਜ਼ਿੰਦਗੀ ਦੇ ਵਿੱਚ ਇਹਨਾਂ ਨੇ ਵੀ ਕਦੇ ਹਾਰ ਨਹੀਂ ਮੰਨੀ, ਤੁਸੀਂ ਵੀ ਕਦੇ ਹਾਰ ਨਾ ਮੰਨੋ ਤਾਂ ਜ਼ਿੰਦਗੀ ਵਿੱਚ ਤਰੱਕੀ ਕਰੋਗੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰਾਕੇਸ਼ ਦੇ ਨਾਲ ਵੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।